ਅੱਜ ਅਸੀਂ ਜਾ ਰਹੇ ਹਾਂ ਪੁਰਤਗਾਲ ਦੇ ਇੱਕ ਸ਼ਹਿਰ ਦੇ ਵਿੱਚ, ਜਿੱਥੇ ਲਿਫਟ ਮੰਗਦਾ। ਲਓ ਜੀ, ਅਸੀਂ ਆਲਮੋਸਟ ਆ ਪਹੁੰਚਣ ਵਾਲੇ ਜਿੱਦਾਂ। ਇੱਥੇ ਮੇਰੇ ਖਿਆਲ 'ਚ ਸਪੇਨ ਹੈਗਾ, ਇੱਧਰ ਸਪੇਨ ਆ, ਸਤੂਬਲ ਉੱਧਰ ਹੋ ਗਿਆ।
ਇੱਧਰ ਕਿੱਧਰ?
ਹਾਂ, ਆਪਾਂ ਵੀ ਇੱਧਰ ਨੂੰ ਜਾਣਾ।
ਅੱਗੇ ਦੱਸੋ ਨਾ, ਖੱਬੇ ਪਾਸੇ।
ਉਹ ਲਿਖਿਆ ਨਾ, ਵਿਲਾ ਫਰਾਂਸਾ PEGEOS।
ਅਸੀਂ ਤਾਂ ਹੁਣ ਖੱਬੇ ਪਾਸੇ ਸੱਜੇ ਪਾਸੇ।
ਲਓ ਜੀ, ਅਸੀਂ ਮੁੜ ਗਏ। ਆਹੀ ਰਸਤਾ ਜਾਂਦਾ ਸਿੱਧਾ ਸਪੇਨ ਨੂੰ ਜਾਂਦਾ ਸਿੱਧਾ ਰਾਹ, ਤੇ ਰਸਤੇ 'ਚ ਆਪਣਾ ਸ਼ਹਿਰ ਆ ਜਾਣਾ। ਉਹ ਲਿਖਿਆ ਸਾਹਮਣੇ, PEGEOS 12 kilometre, villa ਫਰਾਂਸਾ 60 ਕਿਲੋਮੀਟਰ। ਆਪਾਂ ਜਾਣਾ ਹੈਗਾ PEGEOS।
ਆਸ-ਪਾਸ ਟਰੀ ਬਹੁਤ ਆ ਨਾ ਸਾਰੇ, ਸਾਰੇ ਦਰਖਤ, ਦਰਖਤ, ਕੁਛ ਨਹੀਂ।
ਇੱਥੇ ਪੁਰਤਗਾਲ ਦੇ ਵਿੱਚ ਵਸੋਂ ਘੱਟ ਕਰਕੇ ਬਹੁਤ ਜਗ੍ਹਾ ਤੇ ਖਾਲੀ ਪਈ ਆ, ਸਾਰੇ ਪਾਸੇ ਦਰਖਤ ਲਾਏ ਹੋਏ ਆ ਉਹਦੇ ਓਲਿਵ ਦੇ। ਇੱਥੇ ਓਲਿਵ ਬਹੁਤ ਆ ਇੱਥੇ। ਉਹ ਲਿਖਿਆ ਲਿਸਬੋਆ, ਅਲਗਾਰਵੇ, ਸਪੇਨਾ, ਸਪੇਨਾ, ਸਪੇਨ ਨੂੰ ਸਪੇਨਾ ਕਹਿੰਦੇ ਆ।
ਸਪੇਨ ਔਖਾ ਸੀ ਨਾ।
ਸਪੇਨ, ਹਾਂ। ਸਾਡੇ ਮੁੰਡੇ ਪੁਰਤਗਾਲ ਥੋੜ੍ਹੀ ਜ਼ਿਆਦਾ ਸੋਹਣੀ ਆਉਂਦੀ ਸਾਡੇ ਨਾਲੋਂ, ਕੋਈ ਪੜ੍ਹਦਾ ਨਾ ਸਕੂਲੇ। ਇਹ ਵਧੀਆ।
ਜ਼ਿਆਦਾ ਸੋਹਣੀ।
ਹਾਂ, ਇਹ ਪੂਰੀ ਬੋਲ ਲੈਂਦਾ ਤੇ ਅਸੀਂ ਇੱਥੇ ਸਿੱਖੀ ਆ ਕੰਮ ਕਾਰ ਕਰਦਿਆਂ ਨੇ।
ਸਾਡੀਆਂ ਗਲਤੀਆਂ ਕੱਢਦਾ ਰਹਿੰਦਾ।
ਇਹ ਸਾਡੀਆਂ ਗਲਤੀਆਂ ਕੱਢਦਾ ਰਹਿੰਦਾ। ਚਲੋ, ਕੋਈ ਵਧੀਆ ਗੱਲ ਆ।
ਹਾਂ, ਗੁੱਡ ਆ।
ਵਧੀਆ ਗੱਲ ਆ, ਸਾਨੂੰ ਸਿਖਾਉਂਦਾ ਸਾਨੂੰ। ਕਈ ਵਰਡ ਸਾਨੂੰ ਨਹੀਂ ਪਤਾ ਹੁੰਦੇ।
ਇੱਕ ਇੱਥੇ ਪਿੰਡ ਵੀ ਆ, ਉਹਦਾ ਨਾਂ ਹੈਗਾ ਵਿਲਾ ਫਰਾਂਸਾ।
ਉਹ PEGEOS ਤੋਂ ਅੱਗੇ ਜਾ ਕੇ ਆ, ਉਹ 60 ਕਿਲੋਮੀਟਰ।
ਹਾਂ, PEGEOS ਤੋਂ ਅਗਲਾ ਇੱਕ ਟਾਊਨ ਹੀ ਕਹਿ ਲਓ।
ਟਾਊਨ ਹੀ ਆ। ਜਿਹੜਾ PEGEOS ਆ, ਇੱਥੇ ਬਹੁਤ ਆਪਣੇ ਪੰਜਾਬੀ ਬੰਦੇ ਰਹਿੰਦੇ ਆ, ਕੰਮ ਕਰਦੇ ਆ, ਪਰ PEGEOS ਆਣ ਕੇ ਇੰਨਾ ਵੱਡਾ ਸ਼ਹਿਰ ਨਹੀਂਗਾ। ਟਾਊਨ ਆ, ਟਾਊਨ।
ਇੰਡਸਟਰੀਅਲ ਏਰੀਆ।
ਉੱਧਰ ਕੰਪਨੀਆਂ ਬਹੁਤ ਆ ਉੱਧਰ। ਉਹ ਕਰਕੇ ਤੇ ਜ਼ਿਆਦਾ ਆਪਣੇ ਤੇ ਜਿਹੜੇ ਪੰਜਾਬੀ ਜਿਵੇਂ ਕੰਪਨੀਆਂ ਕੰਮ ਕਰਦੇ ਤੇ ਖੇਤੀ, ਉੱਧਰ ਖੇਤੀ ਬਹੁਤ ਹੁੰਦੀ ਆ, ਖੇਤੀ 'ਚ ਕੰਮ ਕਰਦੇ ਲੋਕ ਆਪਣੇ asian ਬਹੁਤ, ਤਾਂ ਕਰਕੇ ਉੱਥੇ ਜਾ ਕੇ ਰਹਿੰਦੇ ਜ਼ਿਆਦਾ।
ਦੇਖੋ, ਫੇਰ ਅਸੀਂ ਪਟਾਕੇ ਪਾਉਂਦੇ।
ਤੇ ਗੁੰਦਾਜ ਪਿੱਛੇ ਬੈਠਾ ਫੋਨ ਲੈ ਕੇ ਆਪਣਾ, ਉਹ ਆਪਣੀ ਫ੍ਰੀ ਫਾਇਰ ਤੇ ਗੇਮਾਂ ਖੇਲੀ ਜਾਂਦਾ, ਬੰਦੇ ਮਾਰੀ ਜਾਂਦਾ।
ਦੋ ਕਿੱਲ ਕਰ ਲਏ।
ਅੱਛਾ, ਕਿੰਨੇ, ਦੋ ਕਿੱਲ ਕਰਤੇ?
ਯੈਸ।
ਚਲੋ ਕੋਈ ਗੱਲ ਨੀ, ਵਧੀਆ ਖੇਲ ਆ ਗਿਆ। ਆਹ ਤੁਹਾਨੂੰ ਦਿਖਾਉਣੇ ਆ ਮਾੜਾ ਬਾਹਰ ਦਾ ਵਿਊ। ਦੇਖੋ, ਸਾਰੇ ਪਾਸੇ ਦਰਖਤ ਹੀ ਦਰਖਤ ਆ। ਪੂਰਾ ਸੁੰਨਮਸਾਨ ਆ।
ਨਹੀਂ, ਸੁੰਨਸਾਨ ਕਿੱਥੇ ਆ?
ਨਹੀਂ, ਜਾਣੀ ਕਿ ਉਦਾਂ ਚੱਲਦੇ ਫਿਰਦੇ ਰਹਿੰਦੇ ਆ।
ਹਾਂ, ਸੋਹਣਾ ਸਮਾਂ ਨਾ, ਸ਼ਾਂਤੀਪੂਰਵਕ ਏਰੀਆ।
ਸ਼ਾਂਤੀ ਆ। ਆਹ ਤਾਂ ਫੈਕਟਰੀ ਆ, ਇਹ ਕੈਚਅਪ ਦੀ ਫੈਕਟਰੀ ਆ, ਇਹ ਬਹੁਤ ਵੱਡੀ।
Tomato ketchups.
Tomato ketchup. ਇੱਥੋਂ ਆ ਸਾਰੇ ਸਾਰੇ ਟਮਾਟੋ ਦੇ ਭਰੇ ਹੋਏ, ਟਮਾਟਰਾਂ ਦੇ।
ਵੈਸੇ ਜੈਮ ਵੀ ਬਣਦੇ ਆ। Ketchup and jam.
ਹਾਂ। ਇਹ ਭੇਜਦੇ ਆ, ਪੂਰੇ ਯੂਰਪ 'ਚ ਸਪਲਾਈ ਕਰਦੇ ਆ। ਚਲੋ ਹੁਣ ਬੰਦ ਕਰ ਦੇ। ਲਓ ਜੀ, ਐਂਟਰੀ ਹੋਣ ਲੱਗੀ ਆ ਪਗੂਸ਼ ਦੇ ਵਿੱਚ।
ਇਹ ਇੰਨੀਆਂ ਕਾਰਾਂ ਦੀ ਫੈਕਟਰੀ।
ਫੈਕਟਰੀ ਨਹੀਂ ਤੇ ਕਾਰਾਂ ਦੀ। ਉੱਥੋਂ ਚੌਂਕ ਆਉਣਾ, ਹਾਂ, ਉਹ ਚੌਂਕ ਤੋਂ ਇੱਧਰ ਨੂੰ ਸੱਜੇ ਪਾਸੇ ਸਪੇਨ ਨੂੰ ਸੜਕ ਨਿਕਲਦੀ ਆ, ਸਿੱਧੀ ਵਿਲਾ ਫਰਾਂਸਾ, ਫੇਰ ਮੌਂਟੀਜੋ ਖੱਬੇ ਪਾਸੇ।
ਮੋਂਤੀਜੋ ਇੱਥੋਂ ਦਾ ਕੀ ਹੈਗਾ? ਪਿੰਡ ਆ?
ਜਿੱਦਾਂ ਪਗੂਸ਼ ਆ, ਸਿਟੀ ਟਾਈਪ ਹੀ ਆ, ਟਾਊਨ ਆ।
ਆਹ, ਟਾਊਨ।
ਜਿੰਨੀ ਵਾਰ ਆਪਾਂ ਗਏ ਉੱਥੋਂ ਲੰਘੇ ਆ। ਜਿੱਥੇ ਉਹ ਹੈ ਨਹੀਂ ਹੈਗਾ, ਜਿੱਦਾਂ ਉਹ ਆਪਣਾ ਉਹ ਸੀਗਾ ਨਾ, ਕੰਟੀਨੈਂਟਲ ਸੀਗਾ, ਉੱਥੇ ਸੀਗਾ, ਅਲਗਾਰਵੇ ਮਾਲ ਸੀਗਾ।
ਹਾਂ।
ਉੱਥੇ ਸੀਗਾ ਉਹ ਮੌਂਟੀਜੋ ਵਿੱਚ ਜਿਹੜਾ ਦੇਖਿਆ ਆਪਾਂ।
ਅਲੈਗਰੋ ਮਾਲ।
ਅਲੈਗਰੋ ਮਾਲ, ਆ ਗਿਆ ਜੀ ਪਗੂਸ਼।
ਅਲੈਗਰੋ ਸੀ। ਅਲਗਾਰਵੇ ਤਾਂ ਅਲੱਗ ਇੱਕ ਸਿਟੀ ਪੈ ਜਾਂਦੀ ਹੈ। ਅਲੈਗਰੋ ਤਾਂ ਇੱਥੇ ਬਹੁਤ ਫੇਮਸ ਹੈ ਨਾ, ਹਰ ਇੱਕ ਸਿਟੀ 'ਚ, ਹਰ ਇੱਕ ਟਾਊਨ 'ਚ ਮਿਲ ਜਾਣਾ ਤੁਹਾਨੂੰ।
ਬਿਲਕੁਲ।
União dos Fregueses de PEGEOS.
ਚੱਲ ਆਪਾਂ ਉੱਧਰੋਂ ਗੱਡੀ ਮੋੜ ਕੇ ਲੈ ਕੇ ਆਉਂਦੇ ਆ। ਆਹ ਤਾਂ ਐਂਟਰੀ ਪੁਆਇੰਟ ਹੋ ਗਿਆ, ਆਪਾਂ ਇੱਥੋਂ ਗੱਡੀ ਵਾੜ ਕੇ ਨਾ, ਉੱਥੋਂ ਪਾਰਕ ਕਰ ਦੇਵਾਂਗੇ।
ਆਹ ਫਾਰਮੇਸੀ ਹੈ ਨਾ?
ਹਾਂ।
ਆਹ ਰੈਸਟੋਰੈਂਟ ਸਾਰੇ ਹੋ ਗਏ ਇੱਥੇ ਕਿਤੇ, ਹੈ ਨਾ, ਨੇਪਾਲੀ ਬਹੁਤ ਸਾਰੇ ਓਪਨ ਹੈਗੇ ਆ।
ਹਾਂ, ਜਾਂਦੇ ਬਹੁਤ ਆਪਣੇ ਇੱਥੇ ਰਹਿੰਦੇ ਆ, ਨੇਪਾਲੀ ਰੈਸਟੋਰੈਂਟ।
ਨੇਪਾਲੀ ਵੀ ਬਹੁਤ ਰੈਸਟੋਰੈਂਟ।
ਹਾਂ, ਨੇਪਾਲੀ ਰੈਸਟੋਰੈਂਟ ਬਹੁਤ ਆ। ਆਪਣੇ ਇੰਡੀਅਨ ਪੰਜਾਬੀ ਵੀ ਹੈਗੇ ਆ, ਪਾਕਿਸਤਾਨੀ ਰੈਸਟੋਰੈਂਟ ਵੀ ਹੈਗੇ ਇੱਥੇ।
ਹਾਂ, ਇੱਥੇ ਮੇਰੇ ਕੰਮ ਦੀਆਂ ਦੁਕਾਨਾਂ ਵੀ ਬਹੁਤ ਹੋਣੀਆਂ।
ਹਾਂ। ਤੁਹਾਡਾ ਵੀ ਬਣਾ ਪਾਰਲਰ।
ਹਾਂ। ਆਹ ਤਾਂ ਸਾਰੇ ਬਾਹਰ ਸਾਰੇ ਦੇਸੀ ਬੰਦੇ ਬੈਠੇ ਆ। ਆਹ ਘਰਾਂ ਨੂੰ ਧੁੱਪ ਸੇਕਦੇ।
ਜ਼ਮਜ਼ਮ, ਜ਼ਮਜ਼ਮ ਮਿਨੀ ਮਰਕਾਦੋ। ਜ਼ਮਜ਼ਮ, ਉਹਦਾ ਨਾਂ ਹੀ ਜ਼ਮਜ਼ਮ ਲਿਖਿਆ ਹੋਇਆ। ਇਹ ਦੁਬਈ ਦਾ ਜ਼ਮਜ਼ਮ ਤਾਂ ਨਹੀਂ ਹੈਗਾ, Portugal ਦਾ ਜ਼ਮਜ਼ਮ ਮਰਕਾਦੋ ਆ ਗਈ। ਇਹ ਕੀ ਆ?
ਇਹ ਆਪਣਾ ਗੈਸ ਸਟੇਸ਼ਨ ਆ, ਤੇ ਮੈਂ ਉਹਨੂੰ ਮੋੜ ਦੇ ਆਪਾਂ ਗੱਡੀ।
ਹਾਂ, ਓਕੇ।
ਮੈਂ ਤਾਂ ਦੇਖ ਜਾਂਦਾ ਕੀ ਹਿਸਾਬ ਕਿਤਾਬ ਆ।
ਹਾਂ ਹਾਂ, ਲੋੜ ਤਾਂ ਨਹੀਂ? ਧਿਆਨ ਨਾਲ ਚਲਾਓ।
ਇੱਥੇ ਆਪਾਂ ਗੱਡੀ ਕਰ ਦਿੰਦੇ ਪਾਰਕ, ਕਾਰ ਪਾਰਕ ਕਰਕੇ ਥੋੜਾ ਘੁੰਮਦੇ ਆ, ਠੀਕ ਆ ਨਾ?
ਇੱਥੇ ਕਰ।
ਨਹੀਂ, ਇੱਥੇ ਫਾਰਮੇਸੀ ਆ, ਇੱਥੇ ਮੋੜ ਵੀ ਜਗ੍ਹਾ ਹੈਗੀ ਆ, ਬਹੁਤ ਜਗ੍ਹਾ।
ਆਹ, ਇੱਥੇ ਇੱਕ ਸਾਈਡ।
ਆਹ ਤਾਂ ਬਹੁਤ ਜਗ੍ਹਾ ਬਣੀ ਇੱਥੇ ਪਾਰਕਿੰਗ ਦੀ। ਆਹ ਲਓ।
ਪਾਰਕਿੰਗ ਦੀ ਤੇ ਪ੍ਰੋਬਲਮ ਇੱਥੇ ਤਾਂ ਨਹੀਂ ਆਉਂਦੀ?
ਨਹੀਂ ਨਹੀਂ, ਉਹ ਸ਼ਹਿਰਾਂ 'ਚ ਹੁੰਦਾ ਆਣ ਕੇ ਪੇਡ ਪਾਰਕਿੰਗ ਤੇ ਫ੍ਰੀ ਪਾਰਕਿੰਗ ਹੁੰਦੀ ਆ।
ਇੱਥੇ ਸਾਊਥ
ਆ PEGEOS।
ਲੈ, ਡਸਟਬਿਨ ਗ੍ਰੀਨ ਵਾਲਾ।
ਇਹ ਹੈਗੀ ਇੱਥੇ ਏਸ਼ੀਅਨ ਸ਼ਾਪ, ਇੱਥੇ ਥੋੜਾ ਸ਼ਾਪਿੰਗ ਕੀਤੀ ਆ। ਉਹ ਗੁੰਤਾਜ ਗਿਆ ਸੁੱਟਣ ਡਸਟਬਿਨ ਦੇ ਵਿੱਚ ਆਪਣਾ ਮੈਂਗੋ ਸ਼ੇਕ ਦੀ ਬੋਤਲ।
ਆ ਜਾਓ, ਚੱਲੀਏ।
ਚਲੋ ਜੀ। ਆ ਦੇਖੋ, ਰੋਡ ਕ੍ਰਾਸ ਕਰਨਾ, ਇਹਨੂੰ ਪਸੇਊ ਕਹਿੰਦੇ ਇੱਥੇ ਪੁਰਤਗੀਜ਼ੀ ਵਿੱਚ।
ਦੇਖੋ, ਕਾਰ ਰੋਕ ਲਈ ਉਹ।
ਤੇ ਇੱਥੇ ਲੋਕੀ ਪਹਿਲਾਂ ਗੱਡੀ ਰੋਕ ਲੈਂਦੇ, ਦੇਖ ਲੈਂਦੇ ਆ। ਚਲੋ ਵਧੀਆ, ਯੂਰਪ 'ਚ ਇਹ ਰੂਲ ਬੜੇ ਸਖਤ ਆ ਨਾ ਡਰਾਈਵਿੰਗ ਦੇ।
ਉਹ ਦਿਖਾਇਆ ਕਰੋ ਕਿੱਥੇ।
PEGEOS ਦਾ ਇੱਕ ਨਿਸ਼ਾਨੀ ਹੈ ਨਾ, ਜਿੱਥੇ ਆਉਂਦੇ ਨਾ, ਆ ਬੁੱਲ ਦੇ ਸਤਰਾ ਬੁੱਲ ਆ, ਇਹਨੂੰ ਦਿਖਾਉਂਦੇ ਆ। ਇਹ ਸਿੰਬਲ ਹੈ ਇੱਥੇ PEGEOS ਦਾ, ਕਿਉਂ ਇੱਥੇ ਪਹਿਲਾਂ ਹੁੰਦੀ ਸੀਗੀ ਬੁੱਲ ਰੇਸਿੰਗ। ਉਧਰੋਂ ਲਿਸਬੋਆ, ਲਿਸਬਨ ਤੇ ਵਿਲਾ ਫਰਾਂਸਾ ਰੋਡ ਜਾਂਦਾ। ਆ ਦੇਖੋ, ਅਸੀਂ ਰੋਡ ਕ੍ਰਾਸ ਕਰਨਾ, ਗੱਡੀਆਂ ਰੁਕ ਗਈਆਂ ਪਹਿਲਾਂ ਹੀ ਆਹ ਦੇਖ ਕੇ। ਇੱਥੇ ਬਹੁਤ ਰੂਲ ਉਹ ਕਰਦੇ ਯੂਰਪ ਦੇ ਵਿੱਚ, ਵਧੀਆ ਗੱਲ ਵਾ, ਇੱਦਾਂ ਚਾਹੀਦਾ। ਛੋਟਾ ਸ਼ਹਿਰ ਵਾ, ਸੋਹਣਾ ਸ਼ਹਿਰ ਵਾ। ਆਪਣੇ ਇੱਥੇ ਬਹੁਤ ਰਹਿੰਦੀ ਕਮਿਊਨਿਟੀ, asian community ਬਹੁਤ ਜ਼ਿਆਦਾ ਇੱਥੇ ਰਹਿੰਦੀ ਆ। ਇੱਕ ਉਧਰ ਮਿਨੀ ਮਰਕਾਦੋ, ਆਪਣੀ ਏਸ਼ੀਅਨ ਸ਼ਾਪ।
ਆਹ ਚੌਂਕ ਆ PEGEOS ਦਾ। ਅੰਦਰ ਵੜਦੇ ਦੇ ਸ਼ੁਰੂ ਹੋਏ ਨਹੀਂ ਆ ਉਹ ਪ੍ਰਸ਼ਾਦਾ ਫੂਡ ਲਿਮਟਿਡ, ਉਹ ਵੀ ਆਪਣੇ ਏਸ਼ੀਅਨ ਆ। ਇੱਧਰ ਮਰਕਾਦੋ ਆ, ਇਹ ਵੀ ਏਸ਼ੀਅਨ। ਆ ਜੇ PEGEOS ਦਾ ਅੰਦਰਲਾ ਏਰੀਆ ਸੋਹਣਾ ਉੱਦਾਂ, ਘਰ ਬਣੇ ਹੋਏ ਏਦਾਂ। ਆਹ ਸੜਕਾਂ ਇੱਥੇ ਅੰਦਰ ਦੀਆਂ।
Hello guys, like and subscribe ਕਰੋ।
ਠੀਕ ਹੈ, ਠੀਕ ਹੈ, ਖੋਲੂਗੇ।
ਇੱਕ ਮੇਰਾ ਚੈਨਲ ਆ ਗੁਰਤਾਜ ਸਿੰਘ ਸੰਧੂ।
ਆਹ ਪਤਾ ਕੀ ਬਣਾ ਕੇ ਛੱਡਤਾ ਨਾ।
ਸਬਸਕ੍ਰਾਈਬ।
ਇੱਕ ਅੱਧੇ ਸੜਕ ਜਾਂਦੀ ਆ।
ਉਹ ਦੇ ਬਿੱਲੀਆਂ ਨੇ ਕਿੱਦਾਂ ਅੱਗੇ ਡੇਰਾ ਲਾਇਆ। ਕੁੱਤੇ ਨਹੀਂ ਦੇਖਣ ਨੂੰ ਮਿਲਦੇ ਤੇ ਬਿੱਲੀਆਂ ਮਿਲੀਆਂ ਹੋਈਆਂ ਨੇ।
ਬੰਦ ਕਰੋ।
ਇੱਧਰ ਬਹੁਤ ਬਿੱਲੀਆਂ, ਇੱਧਰ ਬਿੱਲੀਆਂ ਬਹੁਤ ਆ, ਕੁੱਤੇ ਮਿਲਦੇ ਨਹੀਂ, ਬਿੱਲੀਆਂ ਜ਼ਿਆਦਾ ਮਿਲਦੀਆਂ। ਲੈ ਕਿੱਦਾਂ ਬੈਠੀ।
ਆਪਣਾ ਗਰੁੱਪ ਬਣਾ ਕੇ।
ਨਾ ਡਰਾਇਆ।
ਭੱਜ ਗਈਆਂ।
ਕਹਿੰਦੇ ਇਨਸਾਨ ਤੰਗ ਕਰਦਾ ਸਾਨੂੰ ਇੱਥੇ ਆ ਕੇ, ਸਾਡੇ ਸ਼ਹਿਰ ਚ ਆ ਕੇ।
ਬਿੱਲੀ। ਆਹ ਕਿੱਥੇ ਬੈਠੀ ਸੀ? ਆਹ ਦੇਖੋ ਉੱਥੇ।
ਬੜਾ ਸ਼ਾਂਤ ਜਿਹਾ ਨਾ। ਬਸ ਬਾਹਰਲੇ ਪਾਸੇ ਇੱਥੇ ਬਾਜ਼ਾਰ, ਉੱਥੇ ਰੌਣਕ ਆ, ਅੰਦਰ ਤਾਂ ਵਿਹਲਾ ਹੀ ਸਾਰਾ ਕੁਝ।
ਇੱਕ ਵੀਡੀਓ ਦੇਖੀ ਸੀ, ਉਹਦੇ ਵਿੱਚ ਪਤਾ ਕੀ ਸੀ?
ਆ ਵੇ।
ਇੱਥੇ ਕੰਸਟਰਕਸ਼ਨ ਦਾ ਕੰਮ ਚੱਲਦਾ ਪਿਆ।
ਮੰਮਾ, ਮੈਂ ਇੱਕ ਵੀਡੀਓ ਦੇਖੀ ਸੀ YouTube ਤੇ, ਉਹਦੇ ਵਿੱਚ ਪਤਾ ਕੀ ਸੀ? ਇੱਕ ਉਹਦੀ ਭੈਣ ਸੀ ਇੱਕ ਮੁੰਡੇ ਦੀ, ਉਹ ਕਹਿੰਦੀ ਸੀ, ਇਹਦੇ ਤੇ ਬੰਦ ਗਿਆ ਸੀ ਕਿ ਤੂੰ ਮੈਨੂੰ
ਇਹ ਮੈਂ ਸਕੂਲ ਹੋਣਾ, ਹਾਂ, ਆਹ ਸਕੂਲ ਵਾ। ਤੇ ਇੱਧਰ ਚੱਲਦਾ ਪਿਆ ਕੋਈ ਕੰਮ ਕੰਸਟਰਕਸ਼ਨ ਦਾ। ਉਹ ਸਾਹਮਣੇ ਆ ਗਿਆ ਫੇਰ ਹਾਈਵੇ ਜਿਹੜਾ ਬਾਹਰ। ਉੱਥੇ ਇਦਾਂ ਸੜਕ ਜਾਂਦੀ ਹੈ ਲਿਸਬਨ ਨੂੰ।
ਇੱਥੇ ਆਈ ਜਾਂਦੀ ਆ।
ਤਾਂ ਉੱਧਰ ਹੀ ਨਿਕਲਦੇ ਆ।
ਉਹ ਦੇਖੋ, ਉਹ ਦੇਖੋ ਕਿੰਨਾ ਵੱਡਾ ਘਰ ਹੈ, ਸਾਡਾ ਘਰ ਹੋ ਜੂ ਤਾਂ ਮਜ਼ਾ ਹੀ ਆ ਜਾਊਗਾ, ਹੈ ਨਾ? ਬੰਦੇ ਨੂੰ।
ਅਸੀਂ ਫੇਰ ਰੋਡ ਤੇ ਆ ਗਏ ਆ। ਇੱਧਰੋਂ ਆਇਆ ਸੀਗਾ ਉਹ ਚੌਂਕ ਸਾਹਮਣੇ।
ਹਾਂ।
ਖੂਹ ਲੱਗਦਾ ਬਣਿਆ। ਆਹ ਰੈਸਟੋਰੈਂਟ ਦਾ ਬੰਦ ਵਾ, ਛੁੱਟੀਆਂ ਹੋਣੀਆਂ ਨਿਊ ਈਅਰ ਦੀਆਂ। ਇੰਨਾ ਵੱਡਾ ਨਹੀਂ ਗਾ, ਉਹ ਵੀ ਛੋਟਾ ਹੀ ਆ ਨਾ। ਪਰ ਰੋਡ ਬਹੁਤ ਚੱਲਦਾ ਪਿਆ। ਅਸੀਂ ਥੋੜ੍ਹੀ ਸ਼ਾਪਿੰਗ ਕੀਤੀ ਹੈ ਇੱਥੋਂ ਹੋਰ। ਤੇ ਮੁੰਡਾ ਨੇ ਆਈਸਕ੍ਰੀਮ ਖਾਣੀ, ਠੰਡ ਹੈਗੀ ਆ। ਕਹਿੰਦਾ ਰੋਡ ਦੇ ਗੱਭੇ ਬਹਿਣਾ ਮੈਂ।
ਆਹ ਲਓ ਜੀ, ਰੋਡ ਤੇ ਗੱਭੇ ਖਾਣ ਲੱਗੇ ਆ। ਨਾ ਟੇਸਟੀ ਆਈਸਕ੍ਰੀਮ।
ਇੱਕ ਵੀ ਬਾਈਟ ਨਹੀਂ।
ਓਕੇ।
Okay, okay. ਇਹ ਤਾਂ ਤੂੰ ਹੀ ਖਾਣੀ ਆ।
ਇੱਥੋਂ ਇਦਾਂ ਨਾ, ਇਦਾਂ ਉਂਗਲੀਆਂ ਦੇ ਨਾਲ ਇਦਾਂ ਕਰ ਲਈਦਾ ਹੁੰਦਾ।
ਹਾਂ। ਸੋਹਣਾ ਸ਼ਹਿਰ, ਛੋਟਾ ਜਿਹਾ ਸ਼ਹਿਰ ਨਹੀਂ ਕਹਿ ਸਕਦੇ, ਟਾਊਨ ਆ ਬਸ, ਟਾਊਨ ਕਹਿ ਸਕਦੇ ਆ। ਉਹ ਟਰੈਕਟਰ ਖੜਾ। ਆਹ ਦੂਜੀ ਸਾਈਡ ਆ ਪਗੂਸ਼ ਦੀ। ਆਹ ਚੌਂਕ ਆ ਗਿਆ, ਅਸੀਂ ਉੱਧਰੋਂ ਆਏ ਸੀਗੇ। ਆਹ ਸੜਕ ਜਾਂਦੀ ਸਪੇਨ ਨੂੰ ਤੇ ਇੱਧਰ ਸੜਕ ਜਾਂਦੀ ਆ ਲਿਸਬੋਆ ਨੂੰ ਸੱਜੇ। ਤੇ ਆਹ ਵੀ ਸੜਕ ਇੱਦਾਂ ਜਾਂਦੀ ਹੈਗੀ ਆ, ਵਿਲਾ ਫਰਾਂਸਾ ਹੋ ਗਿਆ, ਸੈਂਟਾ ਰਾਈਆਂ ਨਿਕਲ ਗਈ ਫਾਤਿਮਾ ਵੱਲ, ਤੇ ਲਿਸਬੋਆ ਤੋਂ ਮੁੜੇ ਮੁੜ ਜਾਂਦੀ ਆ।
ਜਿਹੜੀ ਆਪਣੇ ਬੱਚੇ ਨੂੰ ਉਹ ਸਾਡੇ ਨਾਲ ਭੇਜ ਵੀ ਸਕਦੀ ਆ।
ਇੱਥੇ ਸਭ ਇੰਡੀਅਨ ਸ਼ਾਪਾਂ। ਉਹ ਸਬਕਾ ਤੇ ਟੈਲੀਕਾਮ ਵੀ ਇੰਡੀਅਨ ਸ਼ਾਪ ਆ ਮੋਬਾਈਲਾਂ ਦੀ। ਤੇ ਇੱਧਰ ਉਹ ਸਾਹਮਣੇ ਮਰਕਾਦੋ ਆ ਗਈ ਆ, ਅੰਬਰਸਰੀਆਂ ਦੀ ਹੱਟੀ। ਉਹ ਲਿਖਿਆ ਉੱਤੇ, ਅੰਬਰਸਰੀਆਂ ਦੀ ਹੱਟੀ। ਲਓ ਜੀ, ਇਹ ਆਪਣੀ ਪੰਜਾਬੀ ਸ਼ਾਪ ਆ। ਸੋਹਣਾ ਆਦਾ ਪਗੂਸ਼।
ਤੁਸੀਂ ਕੋਈ ਤਾਂ ਕਰਨੀ ਆ, ਚੱਲੋ।
ਐ ਵਾਲਾ ਸੀਗਾ ਏਰੀਆ ਜਿੱਥੋਂ ਸਿੱਧਾ।
ਪਹਿਲਾਂ ਉੱਥੋਂ ਮੁੜੇ ਸੀ ਆਪਾਂ, ਉਹ ਤੇ ਹੁਣ ਚੱਲਦੀ ਪਈ ਕੰਸਟਰਕਸ਼ਨ। ਉਹ ਸਾਹਮਣੇ ਹੋਸਟਲ ਦੇ
ਸਕੂਲ ਆ ਜਿਹੜਾ ਬੱਚਿਆਂ ਦਾ, ਉਹ ਸੀਗਾ। ਐ ਸਿੱਧੀ ਗਲੀ ਇੱਧਰੋਂ ਦੀ ਆ ਜਾਣੀ।
ਹਾਂ।
ਕੱਚੇ ਕੱਚੇ।
ਹਾਂ। ਆਹ ਹੋਸਟਲ ਵਾ, ਉਹ ਨਾਲ ਅੱਗੇ ਲਵਾਂਦਰੀਆ, ਸੈਲਫ ਸਰਵਿਸ ਲਵਾਂਦਰੀਆ, ਜਿੱਥੇ ਆਪਾਂ ਕਹਿ ਦਿੰਦੇ ਆਪਾਂ ਇੰਗਲਿਸ਼ ਵਿੱਚ, ਇਹ ਕਿਹੜੀ ਸ਼ਾਪ ਹੁੰਦੀ ਹੈ, ਜਿੱਥੇ ਕੱਪੜੇ ਧੋਂਦੇ ਹੁੰਦੇ ਆ। ਉਹ ਹੁਣ ਤਾਂ ਇੰਗਲਿਸ਼ ਭੁੱਲ ਗਈ ਆ ਪੁਰਤਗਾਲ ਆ ਕੇ।
ਉਹ ਸਾਹਮਣੇ ਕੀ ਚੀਜ਼?
ਉਹ ਬਸ ਏਜੰਸੀ ਆ ਮੇਰੇ ਖਿਆਲ ਚ ਕੋਈ ਗੈਸਾਂ ਗੂਸਾਂ ਦੀ। ਇੱਧਰ ਦੇਖੋ ਇਲਾਕਾ ਲਿਖਿਆ ਆ ਵੀ ਇੰਡੀਅਨ ਸ਼ਾਪ ਆ ਇੱਥੇ ਸਾਰੇ ਪਾਸੇ ਨੂੰ। ਇੱਥੇ ਬਹੁਤ ਪਗੂਸ਼ ਇੰਡੀਅਨ ਸ਼ਾਪਾਂ ਬਹੁਤ ਵਾ, ਮਰਕਾਦੋ ਹੋ ਗਈਆਂ ਤੇ ਜਿੱਦਾਂ ਮਰਕਾਦੋ ਸਲੂਨ ਹੋ ਗਿਆ, ਬਿਊਟੀ ਸਲੂਨ ਖੁੱਲ੍ਹੇ ਹੋਏ ਆ, ਮੋਬਾਈਲਾਂ ਦੀਆਂ ਦੁਕਾਨਾਂ। ਉਹ ਬਸ ਬੱਚੇ ਪਾਰਕ ਲੱਗਦੀ ਹੈ ਤੇ ਆ, ਹਾਂ, ਬੱਚਿਆਂ ਪਾਰਕ ਵਾ। ਹਾਂ, ਤੇ ਖੇਡਣ ਵਾਸਤੇ, ਬੱਚੇ ਖੇਡਣ ਵਾਸਤੇ।
ਗੁੰਦਾਜ ਨੇ ਦੂਰੋਂ ਦੇਖ ਲਈ ਪਾਰਕ ਕਿੱਥੇ ਆ, ਵਿੱਚੋਂ ਵਿੱਚ ਹੀ ਹੋ ਗਿਆ ਸ਼ਾਰਟਕਟ।
ਤਾਂਤਰਿਕ, ਤਾਂਤਰਿਕ।
ਠੀਕ ਆ।
ਬੂਮ, ਸ਼ਰਾਬ ਦਿੱਤਾ।
ਸਕੂਲ ਖੁੱਲ੍ਹਾ ਹੀ ਆ, ਵਿੱਚ ਬੱਚੇ ਫਿਰ ਰਹੇ ਆ, ਦੇਖੋ।
ਆਹ ਸਕੂਲ ਆ ਬੱਚਿਆਂ ਦਾ।
ਉਹ ਬੱਚੇ ਫਿਰ ਰਹੇ ਆ ਵਿੱਚ।
ਹਾਂ।
ਹਾਂ।
ਇਹ ਜਿੱਦਾਂ ਇੱਥੇ ਨਾ ਸਕੂਲ ਇਦਾਂ ਹੁੰਦੇ ਆ, ਜਿਹਨਾਂ ਮਾਂ ਪਿਓ ਨਾ ਦੋਨੇ ਕੰਮ ਕਰਦੇ ਨਾ, ਜੇ ਬੱਚੇ ਘਰ ਨਹੀਂ, ਘਰ ਸਾਂਭ ਸਕਦੇ ਬੱਚਿਆਂ ਨੂੰ, ਉਹ ਫਿਰ ਸਕੂਲੇ ਬੱਚੇ ਆ ਸਕਦੇ ਆ। ਉੱਦਾਂ ਛੁੱਟੀਆਂ।
ਆਪ ਹਫਤੇ ਚ ਛੱਡ ਦਿੰਦੇ ਆ ਫਿਰ ਉਹ
ਹਾਂ, ਉੱਦਾਂ ਛੁੱਟੀਆਂ ਬੱਚਿਆਂ ਨੂੰ
5-6 ਵਜੇ ਤੱਕ ਫਿਰ।
8 ਤਰੀਕ ਤੱਕ ਛੁੱਟੀਆਂ ਇੱਥੇ। ਤੇ ਹੁਣ ਜਿੱਦਾਂ ਹੁਣ ਗੁੰਦਾਜ ਵਾ, ਫਿਰ ਇਹ ਘਰ ਰਹਿ ਲੈਂਦਾ, ਤੇ ਜਿਹੜੇ ਬੱਚੇ ਨਹੀਂ ਘਰ ਰਹਿ ਸਕਦੇ ਫਿਰ ਉਹਨਾਂ ਨੂੰ ਭੇਜ ਦਿੰਦੇ ਸਕੂਲੇ, ਫਿਰ ਮੈਡਮਾਂ ਸਾਂਭਦੀਆਂ।
ਆ ਦੇਖੋ।
ਚੱਕਣਾ ਨਹੀਂ, ਹੱਥ ਨਾ ਲਾਈ।
ਇੱਥੇ ਇੱਦਾਂ।
ਰੋਣ ਲੱਗਾ ਸੀ, ਰੋਣ ਲੱਗਾ।
ਚਲੋ, ਉਹ ਪਤਾ
ਹਾਏ ਬਿੰਦੀ।
ਪਾਪਾ, ਆਈ ਤਾਂ ਦੇਖੋ।
ਨਹੀਂ ਕਿਹੜੀ ਮਸ਼ੀਨ ਬਣੀ ਹੋਆ ਮੈਨੂੰ।
ਤੇਲੇ ਦਿਖਾਓ, ਤੇਲੇ ਦਿਖਾਓ, ਇੱਕ ਤੇਲੇ।
ਜੁੰਤਾ ਹਾਊਸ ਆ, ਜੁੰਤਾ ਹਾਊਸ।
ਠੀਕ ਆ, ਉਹ ਤਾਂ ਜੁੰਤਾ ਹਾਊਸ ਹੋ ਗਿਆ ਨਾ PEGEOS ਦਾ। ਆਹ ਜਿਹੜਾ ਮੂਹਰੇ ਬਣਿਆ ਇਦਾਂ ਲੱਗਦਾ ਜਿੱਦਾਂ ਕਿਤੇ ਹੁੰਦੀ ਟਾਈਮ ਮਸ਼ੀਨ ਹੁੰਦੀ ਆ। ਆਹ ਦੇਖੋ ਜੀ, ਜਿੱਦਾਂ ਟਾਈਮ ਮਸ਼ੀਨ ਹੁੰਦੀ ਆ।
ਨੇੜਿਓਂ ਵੀ ਦਿਖਾਓ ਨਾ ਆਪਦੇ।
ਨੇੜੋਂ ਜਾ ਕੇ ਦੇਖਦੇ ਆ।
ਆਹ ਸਕੂਲ ਆ, ਥੋੜਾ ਜ਼ੂਮ ਕਰਕੇ ਦਿਖਾਇਆ ਕਰੋ।
ਆਹ ਸਕੂਲ ਆ ਜੀ, ਹਾਂ ਬਹੁਤ ਸੋਹਣਾ ਸਕੂਲ ਆ। ਇੱਥੇ ਦੇ ਪੁਰਤਗਾਲ ਸਕੂਲ ਬਹੁਤ ਸੋਹਣੇ ਬੱਚਿਆਂ ਦੇ।
ਆਹ ਬਣਾਇਆ ਆ ਬੱਚਿਆਂ ਨੂੰ ਨਾ ਮਿੱਟੀ ਦੇ ਨਾਲ ਜ਼ਿਆਦਾ ਅਟੈਚ ਕਰਨ ਲਈ ਆ ਉਹਨਾਂ ਨੇ ਬਣਾਇਆ ਹੈ, ਜਿਹੜਾ ਇਹ ਮਿੱਟੀ ਨਾਲ ਖੇਲਣਾ ਨਾ ਕਿ ਗਿੱਲੀ ਨਾ ਹੋਵੇ ਮੀਂਹ ਵਿੱਚ।
ਅੱਛਾ, ਹਾਂ, ਪਲਾਸਟਿਕ ਲਾਈ ਉੱਪਰ ਵੀ ਮੀਂਹ ਨਾ ਇਦਾਂ।
ਇਧਰੋਂ ਉਹਨਾਂ ਨੇ ਦਰਵਾਜ਼ਾ ਬਣਾਇਆ, ਜਦੋਂ ਖੇਲਣ ਦਾ ਟਾਈਮ ਆਉਂਦਾ ਹੋਣਾ ਬੱਚਿਆਂ ਦਾ, ਉਹਨਾਂ ਨੂੰ ਖੋਲ ਕੇ ਵਿੱਚ ਵਾੜ ਦੇਣਾ, ਮਿੱਟੀ ਨਾਲ ਖੇਲਣ। ਸਾਫ ਸੁਥਰੀ ਮਿੱਟੀ ਹੁੰਦੀ ਆ, ਸਪੈਸ਼ਲ ਲਿਆਂਦੀ, ਓਪਨ ਨਹੀਂ ਰੱਖਦੇ ਹੈਗੇ ਵੀ ਗਿੱਲੀ ਹੋ ਜਾਵੇ, ਉਦੀ ਬੱਚੇ ਖੇਲੀ ਜਾਣ।
ਸਹੀ ਆ। ਹਾਂ ਠੀਕ ਆ, ਬਿਲਕੁਲ, ਹਾਂ ਸਹੀ ਆ। ਬੱਚਿਆਂ ਟੋਆਏ ਪਏ ਉੱਥੇ।
ਕਿੰਨਾ ਮਤਲਬ ਸੇਫ ਕੀਤਾ ਹੋਇਆ ਹੈ ਨਾ ਉਹਨਾਂ ਨੇ
ਨਹੀਂ, ਪੁਰਤਗਾਲ ਵਿੱਚ ਨਾ ਸਾਰਾ ਸਿਸਟਮ ਬਹੁਤ ਵਧੀਆ, ਬਹੁਤ ਫੈਸਿਲਿਟੀਆਂ ਇੱਥੇ, ਬਹੁਤ ਵਧੀਆ।
ਬੱਚਿਆਂ ਲਈ ਤਾਂ ਬਹੁਤ ਫੈਸਿਲਿਟੀ ਹੈ ਨਾ, ਬਹੁਤ ਧਿਆਨ ਰੱਖਦੇ ਬੱਚਿਆਂ ਦਾ।
ਇਹ ਯੂਰਪ ਵਾਲਿਆਂ ਦਾ ਇੱਦਾਂ ਹੀ ਸਟਾਈਲ ਹੈ ਯੂਰਪ ਵਾਲਿਆਂ ਦਾ, ਹਰ ਚੀਜ਼ ਵਧੀਆ ਕਰਨੀ ਇਹਨਾਂ ਨੇ। ਆਹ ਜਿੱਦਾਂ ਕੋਈ ਹੁੰਦੀ ਨੀ ਜਿੱਦਾਂ ਟਾਈਮ ਮਸ਼ੀਨ ਹੁੰਦੀ ਆ, ਇਹ ਦੂਰੋਂ ਦੇਖੀ ਸੀਗੀ ਅਸੀਂ। ਮੈਂ ਤਾਂ ਉਹੀ ਲੱਗਦਾ ਟਾਈਮ ਮਸ਼ੀਨ ਆ ਕੋਈ ਪੁਰਾਣੀ ਖਰਾਬ ਹੋਈ ਹੋਣੀ ਖੜੀ ਕੀਤੀ ਉਹ ਹੈਂ। ਇਹ ਪਤਾ ਨਹੀਂ ਕੀ ਚੀਜ਼ ਆ ਬਈ। ਇੱਦਾਂ ਦੂਜੀ ਸਾਈਡ ਤੋਂ ਦਿਖਾਉਣਾ ਮੈਂ।
ਦੇਖਿਓ ਜਿੱਦਾਂ ਦੀ ਜੁੱਤਾ ਉਹਨਾਂ ਨੇ ਰੱਖੀਆਂ ਹੈ ਪੰਛੀ।
ਆਹ ਦੇਖੋ, ਇਹ ਪਤਾ ਨਹੀਂ ਕੀ ਚੀਜ਼ ਵਾ, ਕਾਹਦਾ ਇੰਨਾ ਕੁਝ ਲਿਖਿਆ ਵੀ ਨਹੀਂ ਗਾ ਇੱਥੇ, ਇਹਦਾ ਬੰਦਾ ਪੜ੍ਹ ਲੈਂਦਾ। ਆਹ ਹੈਗਾ ਵੀ ਜੁੰਤਾ ਦੇ ਫ੍ਰੈਗਰੈਂਸੀਆ PEGEOS, ਜਿੱਥੇ ਜੁੰਤਾ ਬਣਦਾ PEGEOS ਦਾ। ਇੱਥੇ ਕੋਈ ਆਪਾਂ ਡਾਕੂਮੈਂਟ ਬਣਾਉਣਾ ਹੋਵੇ ਨਾ, ਇੱਥੇ ਫ੍ਰੈਗਰੈਂਸੀਆ ਕਹਿ ਦਿੰਦੇ ਆ। ਜਿੱਦਾਂ ਜੁੰਤੇ ਬਣਾਉਣੇ ਆ ਤੇ ਜਿੱਦਾਂ ਆਪਣਾ ਘਰ ਘੁਰ ਲੈਂਦੇ ਆਪਾਂ, ਉਹ ਆਪਣੇ ਨਾਮ ਚੜ੍ਹਨਾ ਹੋਵੇ, ਸਾਰਾ ਕੁਛ ਇੱਥੇ ਹੋ ਜਾਂਦਾ। ਆਹ ਦੇਖੋ ਇੱਦਾਂ। ਆਹ ਬੜਾ ਵਧੀਆ ਬਣਾਇਆ ਹੈ ਬੱਚੇ ਇੱਥੇ। ਇਹ ਪੁਰਾਣਾ ਕਲਚਰ ਸ਼ੋਅ ਕੀਤਾ ਨਾ। ਆਹ ਭੇਡ ਬਣਾਈ ਹੋਈ ਆ, ਬੱਚਾ ਸੁੱਤਾ ਪਿਆ, ਕੰਮ ਕਰਦੀ ਆ ਮਾਂ।
ਆਹ ਛੋਟੀ ਜਿਹੀ ਪਾਰਕ ਇੱਥੇ, ਜਿੰਨੇ ਘਰ ਵਾ ਲਾਗੇ ਛਾਗੇ ਉਹਨਾਂ ਵਾਸਤੇ, ਜਿੱਦਾਂ ਆਹ ਵਾ, ਆਹ ਬਿਲਡਿੰਗਾਂ ਇੱਦਾਂ ਰਹਿੰਦੇ ਆ।
ਹੈਲੋ। ਇਹ ਜੀਸਸ ਕ੍ਰਾਈਸਟ ਦਾ ਇਹਨਾਂ ਨੇ ਬਣਾਇਆ ਹੋਣਾ ਕ੍ਰਿਸਮਸ ਤੇ। ਜੀਸਸ ਕ੍ਰਾਈਸਟ ਦਾ।
ਹੋ ਸਕਦਾ। ਤੇ
ਫੋਟੋ ਦੀ ਲਾਈ ਹੈ, ਛੋਟਾ ਬੇਬੀ ਬਣਾਇਆ ਆ, ਬੇਬੀ।
ਸੋਹਣਾ ਬਣਾਇਆ। ਆਹ ਬਣਾਈਆਂ ਹੋਈਆਂ ਐਕਸਰਸਾਈਜ਼ ਕਰਨ ਵਾਸਤੇ ਮਸ਼ੀਨਾਂ।
ਜਦੋਂ ਈਸਟਰ ਆਣਾ ਨਾ, ਈਸਟਰ ਗੁੱਡ ਫਰਾਈਡੇ ਆਂਦਾ ਆ, ਤੇ ਗੁੱਡ ਫਰਾਈਡੇ ਤੇ ਇਦਾਂ ਦਿਖਾਉਂਦੇ ਹੁੰਦੇ ਆ ਕਿ ਜਿਹੜੀ ਮਾਂ ਮਰੀਅਮ ਸੀਗੀ
ਮੈਂ ਤਾਂ ਲੱਗਦਾ ਜਿੱਦਾਂ ਹੁੰਦਾ ਨਾ ਪੁਰਾਣਾ ਕਲਚਰ, ਉਹ ਸ਼ੋਅ ਕੀਤਾ।
ਅਰੇ ਨਹੀਂ।
ਨਹੀਂ, ਜੀਸਸ, ਹਾਂ।
ਜੀਸਸ ਦਾ ਇਹਨਾਂ ਨੇ ਗੁੱਡ ਫਰਾਈਡੇ ਦਾ ਦਿਖਾਇਆ ਹੋਇਆ ਹੈ ਜੀ।
ਹੋ ਸਕਦਾ।
ਉਹ ਤੇ ਪੰਛੀਆਂ ਦੀ ਬਣਾਈ ਆ। ਆ ਜਾਓ, ਆ ਜਾਓ, ਪੰਛੀਆਂ ਦੀ ਬਣਾਓ।
ਉਹ ਲੋਕੀ ਰਿਸਾਈਕਲ ਈਸ਼ਪੇਰਾ ਪੋਰਤੀ। ਠੀਕ ਆ, ਇੱਥੇ ਚੀਜ਼ਾਂ ਸੁੱਟਣ ਵਾਸਤੇ ਰਿਸਾਈਕਲ ਦੀਆਂ।
ਨੇਪਾਲੀ ਆ।
ਚਲੋ ਵਧੀਆ ਇੱਥੇ ਸਾਰਾ ਕੁਛ PEGEOS ਦਾ। ਇੱਥੇ ਕਿਸੇ ਨੇ ਬਾਹਰ ਤੋਤੇ ਰੱਖੇ ਹੋਏ ਖਰੇ, ਇਹ ਦੇਖ ਕੇ ਰੌਲਾ ਪਾਉਂਦੇ ਆ। ਸੋਹਣੇ ਆ, ਇੱਕ ਬਲੂ ਆ, ਇੱਕ ਹੈਗਾ I think green ਵਾ।
ਅੱਜ ਅਸੀਂ ਦੂਰ ਆ, ਸਾਹਮਣੇ ਆ, ਇੰਨੀ ਸ਼ਰਮ ਕਰ।
ਆਹ ਜਿਹੜਾ ਜੁੰਤਾ ਦਫ਼ਤਰ ਵਾ ਇੱਥੇ ਨਾ ਆਪਣੇ ਪੁਰਤਗਾਲ ਦਾ, ਇੱਥੇ ਬਹੁਤ ਵਧੀਆ ਸਿਸਟਮ ਆ। ਇੱਥੇ ਇੱਦਾਂ ਆ ਲੱਗਾ ਬਾਕਸ ਨਾ, loki.pt। ਇੱਥੇ ਜੋ ਕੋਈ ਪਾਰਸਲ ਮੰਗਾਉਂਦੇ ਆਪਾਂ ਆਨਲਾਈਨ, ਤੇ ਮੰਨ ਲਓ ਆਪਣੇ ਕੋਲ ਐਡਰੈਸ ਹੈ ਨਹੀਂ ਘਰ ਦਾ ਕੋਈ ਨਾ, ਤੇ ਤੁਸੀਂ ਆਹ ਦੇ ਸਕਦੇ ਐਡਰੈਸ ਇਹਦਾ, ਤੇ ਉਹਨਾਂ ਇੱਥੇ ਆਹ ਲਿਖਿਆ ਬਾਈ CTT, ਤੇ ਉਹਨਾਂ ਨੇ ਵਿੱਚ ਪਾ ਦੇਣਾ ਤੇ ਤੁਹਾਨੂੰ ਦੇਣਾ QR code. ਉਹ QR code ਆ, ਇੱਥੇ ਕਰਨਾ ਪੈਂਦਾ ਸਕੈਨ, ਤੇ ਬਾਕਸ ਖੁੱਲ੍ਹ ਜਾਣਾ ਬਾਕਸ, ਤੇ ਤੁਹਾਨੂੰ ਤੁਹਾਡੀ ਚੀਜ਼ ਮਿਲ ਜਾਣੀ ਆ। ਬਹੁਤ ਸੋਹਣਾ ਸਿਸਟਮ ਕੀਤਾ। ਛੋਟਾ ਜਿਹਾ ਸ਼ਹਿਰ ਵਾ ਬਸ, ਇੱਧਰੋਂ ਖਤਮ ਹੋ ਗਿਆ। ਆਹ ਜੁੰਤਾ ਆਫਿਸ ਲਾਸਟ ਸਟੈਂਡ ਦਾ ਇੱਧਰ। ਆਹ ਸਕੂਲ ਬੱਚਿਆਂ ਦਾ। ਆਹ ਤਾਂ ਬਿਲਡਿੰਗਾਂ ਬਣੀਆਂ, ਤਿੰਨ ਤਿੰਨ ਮੰਜ਼ਿਲਾਂ ਦੇ ਘਰ ਬਣੇ ਹੋਏ ਆ। ਬਿਲਡਿੰਗਾਂ ਵਿੱਚ ਤਿੰਨ ਤਿੰਨ ਘਰ ਬਣਾਏ ਹੋਏ ਆ। ਤੇ ਆਹ ਵੀ ਕੁਛ ਬਣਦਾ ਪਿਆ ਲੱਗਦਾ, ਵੈਂਦੇ ਵੇਚਣ ਵਾਸਤੇ। ਬਹੁਤ ਇੱਥੇ ਆਪਣੇ ਨੇਪਾਲੀ ਤੇ ਪੰਜਾਬੀ ਬਹੁਤ ਜ਼ਿਆਦਾ ਇੱਥੇ PEGEOS ਵਿੱਚ ਬਹੁਤ, ਕਿਉਂਕਿ ਇੱਧਰ ਕੰਮ ਕਾਰ ਜ਼ਿਆਦਾ, ਖੇਤੀਬਾੜੀ ਦਾ ਹੋ ਗਿਆ, ਕੰਪਨੀਆਂ ਹੈਗੀਆਂ ਸ਼ਾਇਦ ਤਾਂ ਕਰਕੇ।
ਲਓ ਜੀ, ਇਹ ਸੀਗਾ ਅੱਜ PEGEOS। ਹੁਣ ਅਸੀਂ ਕਰੀਏ ਵਾਪਸੀ। 5 ਵੱਜ ਗਏ ਆ, ਸੂਰਜ ਛਿਪ ਚੱਲਾ, ਠੰਡ ਵੱਧ ਗਈ ਆ। ਉਹ ਸਾਡੀ ਕਾਰ ਖੜ੍ਹੀ ਆ। ਤੇ ਚੱਲੀਏ। ਅੱਜ ਇੱਥੇ ਨੇਪਾਲੀ ਰੈਸਟੋਰੈਂਟ, ਉੱਥੇ ਆਏ ਆ, ਚਾਰ ਸਮੋਸੇ ਲਈਏ। ਸਮਾਨ ਤਾਂ ਬਹੁਤ ਸਸਤਾ।
ਵੈਜ।
ਸਮੋਸੇ ਕਰ ਲਏ ਪੈਕ, ਘਰ ਜਾ ਕੇ ਖਾਵਾਂਗੇ। ਆ ਲਓ ਜੀ, ਚੱਲੀਏ।
ਤੁਸੀਂ ਦੇਖ ਲਓ।
ਆ ਲਓ ਜੀ। ਓਕੇ, ਇਹ ਸੀਗਾ PEGEOS। ਸੋਹਣਾ ਸੀਗਾ ਛੋਟਾ ਜਿਹਾ ਸ਼ਹਿਰ। ਤੇ ਅਗਲਾ ਵਲੌਗ ਅਗਲੇ ਸ਼ਹਿਰ 'ਚ। Bye bye.